ਜੀ ਸਰ ਇੱਕ ਪੁੱਛੋ ਹਲਕੇ ਦੇ ਵਿੱਚ ਇੱਕ ਕੌਮਪਨੀ ਕੋਈ ਨਾਟਕ ਹੋਈ ਹੈ ਪੂਰਾ ਮਾਮਲਾ ਕੀ ਹੈ ਜਿਹੜੀ ਵੀਡੀਓ ਬੈਨ ਹੋ ਗਈ ਹੈ ਦੇਖੋ ਜਿਹੜੀ ਵੀਡੀਓ ਵਾਇਰਲ ਹੋਈ ਹੈ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕੋਈ ਕੋ ਪਲੈਨਿੰਗ ਕਰਕੇ ਹੈ ਜਾਂ ਕੋ ਵੱਡੀ ਲੂਟ ਵਾਲਾ ਕੋ ਮਸਲਾ ਨਹੀਂ ਹੈਗਾ ਉਹ ਉਹਨਾਂ ਨੇ ਤੇਲ ਪੋਆ ਤੇਲ ਪੋਆ ਕਿ ਜਿਹੜੇ ਪੈਸੇ ਦਿੱਤੇ ਉਹੀ ਖੋ ਕੇ ਲੱਗੇ ਸੋ ਇਸ ਮੁੱਦੇ ਵਿੱਚ ਜਿਹੜੇ ਪਟੋਲ ਫਰਮ ਦੇ ਮਾਲਕ ਹੈ ਉਹਨਾਂ ਨੇ ਕਿਸੇ ਕਦਰਮ ਦੀ ਕੋਈ ਬਿਆਨ ਨਹੀਂ ਕੋਈ ਕਾਰਵਾਈ ਵਾਸਤੇ ਨਹੀਂ ਦਿਖਾ ਦਿੱਤੀ ਲੇਕਿਨ ਅਸੀਂ ਆਪਣੇ ਇਲਾਕੇ ਦੇ ਵਿੱਚ ਹੀ ਸ਼ਾਂਤੀ ਬਣਾਈ ਰੱਖਣਾ ਚਾਹੁੰਦੇ ਆ ਜਿਹੜੇ ਮਾੜੇ ਅੰਸਰ ਆ ਉਹਨਾਂ ਨੂੰ ਕੇਲ ਪਾਉਣੀ ਹੈ ਜਿਸ ਕਰਕੇ ਅਸੀਂ ਪੁਲਿਸ ਨੇ ਆਪਣਾ ਉਹ ਪਰਚਾ ਦਰਜ ਕੀਤਾ ਸੋ ਪਰਚਾ ਦਰਜ ਹੋ ਚੁੱਕਾ ਅਸੀਂ ਇਸ ਬੰਦੇ ਵਿੱਚ ਕਾਰਵਾਈ ਕਰਕੇ ਤੇ ਵਕਫ ਟੀਮਾਂ ਬਣਾ ਕੇ ਇਹਨੂੰ ਬੰਦੇ ਨੂੰ ਫੜ ਕੇ ਤੇ ਸੁਰੱਖਿਆ ਦੇ ਅੰਦਰ ਦਵਾਂਗੇ ਸੋ ਮੇਰੀ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਹੈ ਕਿ ਇਹੋ ਜਿਹੇ ਮਾੜੇ ਕੰਮ ਨਾ ਕਰੋ ਨਹੀਂ ਤੇ ਪੁਲਿਸ ਮੁਸਤਦੀਨ ਨਾਲ ਕੰਮ ਕਰ ਰਹੀ ਹੈ ਔਰ ਤੁਹਾਨੂੰ ਮਾੜੇ ਨਤੀਜੇ ਭੁਗਤਣੇ ਪੋਣਗੇ ਕਾਨੂੰਨ ਮੁਤਾਬਕ ਕੋਈ ਸਰਗਰਮੀ ਨਹੀਂ ਹੋਈ ਹਾਂਜੀ ਫਾਇਰਿੰਗ ਵੀ ਨਹੀਂ ਹੋਈ ਨਹੀਂ ਨਹੀਂ ਕੋਈ ਫਾਇਰਿੰਗ ਨਹੀਂ ਕੋਈ ਐਸੀ ਨਹੀਂ ਐਸੀ ਗੱਲ ਨਹੀਂ ਵਰ ਇਹਨੇ ਕੋਈ ਵੈਪਨ ਨਹੀਂ ਹੁੰਦਾ ਨਹੀਂ ਕੋਈ ਗੰਦ ਸਮਝ ਨਹੀਂ ਇਸ ਤਰ੍ਹਾਂ ਦੀ ਹਦਾਇਤਾਂ ਦੇ ਰਹੇ ਹੋ ਜੀ ਕਿ ਹਰ ਵੀ ਵਿਰੋਧ ਦੇ ਨਹੀਂ ਹਵਾ ਬੰਦੀ ਜਾਵੇ ਦੇਖੋ ਜੀ ਇਹ ਚਲੋ ਹੁਣ ਕਾਫੀ ਕੰਟਰੋਲ ਵੀ ਹੈ ਅਸੀਂ ਆਪਣੇ ਪੁਲਿਸ ਡਿਪਾਰਟਮੈਂਟ ਦੀ ਗੱਲ ਕਰਦੇ ਹਾਂ ਕਿ ਅਸੀਂ ਪਟੋਲਿੰਗ ਵਧਾਈ ਹੈ ਆਰਰ ਗੱਡੀ ਵੀ ਲੱਗੀਆਂ ਹੈ ਹਾਈਵੇ ਪਟੋਲ ਵੀ ਨੇ ਪੀਸੀਆਰ ਵੀ ਹੈ ਇਹ ਸਾਰੇ ਮਿਲ ਕੇ ਅਸੀਂ ਕਾਰ ਵੀ ਕਰ ਰਹੇ ਹਾਂ ਨਾ ਥਾਣੇ ਦੇ ਜਿਹੜੇ ਐਸਐਚਯੂ ਜ਼ਮਾਨ ਨੇ ਰਾਤ ਨੂੰ ਪਟੋਲਿੰਗ ਪਾਰਟੀ ਵੀ ਨਿਕਲਦੀ ਹੈ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਐਸੋਚ ਵੀ ਨਿਕਲਦੇ ਆ ਡੀਐਸਪੀ ਸਾਹਿਬਾਨ ਵੀ ਨਿਕਲਦੇ ਆ ਸੋ ਕਿਤੇ ਨਾ ਕਿਤੇ ਜਿਹੜੀ ਇਹੋ ਜਿਹੀ ਵਾਰਦਤ ਹੋ ਗਈ ਹੈ ਨਾ ਅਸੀਂ ਇਹਨੂੰ ਪੂਰੀ ਤਰ੍ਹਾਂ ਠੱਲ ਪਾਉਣ ਦੀ ਕੋਸ਼ਿਸ਼ ਕਰਾਂਗੇ